ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਸ਼ਾਮ ਦਾ ਟਾਈਮ ਹੈ, 6 ਵੱਜ ਗਏ ਨੇ ਤੇ ਆਪਣਾ ਘੜਾ ਖਾਲੀ ਹੋ ਗਿਆ ਸੀ। ਘੜੇ ਦੇ ਵਿੱਚ ਆਪਾਂ ਪਾਣੀ ਪਾ ਦਿੱਤਾ ਤੇ ਇੱਧਰ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਦੀ ਤਿਆਰੀ ਕੀਤੀ ਹੈ ਤੇ ਥੋੜ੍ਹਾ ਜਿਹਾ ਆਪਾਂ ਆਟਾ ਗੁੰਨ ਲਿਆ। ਆਟਾ ਆਪਾਂ ਗੁੰਨ ਲਿਆ ਕੋਲ, ਆਪਾਂ ਤਾਜ਼ਾ ਹੀ ਗੁੰਨਦੇ ਹਾਂ, ਆਪਾਂ ਤਾਜ਼ਾ ਗੁੰਨਦੇ ਹਾਂ ਸਵੇਰ ਸ਼ਾਮ। ਤੇ ਇੱਧਰ ਆਪਾਂ ਟਮਾਟਰ ਤੇ ਸ਼ਿਮਲਾ ਮਿਰਚਾਂ ਦੇ ਬੀਜ ਕੱਢ ਕੇ ਇਹ ਕੱਟ ਲਈਆਂ ਨੇ। ਇੱਧਰ ਥੋੜ੍ਹਾ ਜਿਹਾ ਪਨੀਰ ਪਿਆ ਸੀ, ਆਪਾਂ ਉਹ ਵੀ ਵਿੱਚ ਪਾ ਦਾਂਗੇ। ਤੇ ਪਿਆਜ਼ ਤੇ ਆਲੂ ਜਿਹੜੇ ਨੇ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ, ਪਿਆਜ਼ ਵੀ ਵਾਸ਼ ਕਰਕੇ ਰੱਖ ਲਏ ਨੇ। ਤੇ ਇੱਧਰ ਆਪਾਂ ਕਾਲੀਆਂ ਮਿਰਚਾਂ ਕੁੱਟ ਲਈਆਂ ਨੇ ਤੇ ਆਹ ਆਪਾਂ ਚਿੱਲੀ ਮਿਰਚ ਥੋੜ੍ਹੀ ਜਿਹੀ ਪਾਵਾਂਗੇ। ਤੇ ਇੱਧਰ ਹੈਗੀ ਆ ਆਪਣੀ ਦੇਗੀ ਮਿਰਚ। ਥੋੜ੍ਹਾ ਜਿਹਾ ਆਪਾਂ ਅਦਰਕ ਲਸਣ ਤੇ ਜਿਹੜਾ ਹੈਗਾ ਪਿਆਜ਼, ਇਹਦਾ ਆਪਾਂ ਥੋੜ੍ਹਾ ਜਿਹਾ ਮਸਾਲਾ ਬਣਾ ਲਿਆ। ਇੱਧਰ ਪਾ ਲਿਆ ਤੇਲ ਤੇ ਆਪਾਂ ਤਲੀ ਹੋਈ ਸਬਜ਼ੀ ਕਦੇ ਕਦੇ ਬਣਾਉਂਦੇ ਹਾਂ, ਖਾਸ ਕਰਕੇ ਆਪਾਂ ਦਾਲ ਵਗੈਰਾ ਨੂੰ ਤੜਕਾ ਨਹੀਂ ਲਾਇਆ, ਘੱਟ ਹੀ ਖਾਂਦੇ ਹਾਂ। ਤੇ ਚਲੋ ਅੱਜ ਕਦੇ ਕਦੇ ਚੱਲ ਜਾਂਦੀ ਹੈ ਤਲੀ। ਸਭ ਤੋਂ ਪਹਿਲਾਂ ਆਪਾਂ ਆਲੂ ਆ ਜਿਹੜੇ, ਇਹਨਾਂ ਨੂੰ ਫਰਾਈ ਕਰਾਂਗੇ, ਠੀਕ ਹੈ ਜੀ। ਤੇ ਸ਼ਾਮ ਦਾ ਟਾਈਮ ਹੈ ਨਾ, ਮੱਖੀਆਂ ਅੰਦਰ ਨੂੰ ਆਉਣ ਲੱਗ ਜਾਂਦੀਆਂ ਨੇ ਤੇ ਇਹਦੇ ਪਟਾਕੇ ਪੈਂਦੇ ਪਏ ਨੇ ਤੇ ਲਾਉਣਾ ਪੈਂਦਾ, ਕੀ ਕਰੀਏ, ਮੱਖੀਆਂ ਬੜਾ ਸਤਾਉਂਦੀਆਂ ਨੇ। ਤੇਲ ਆਪਣਾ ਗਰਮ ਹੋ ਕੇ ਫਿਰ ਆਪਾਂ ਬਣਾਉਣਾ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ ਤੇ ਆਪਾਂ ਆਲੂ ਪਾ ਦਿੰਦੇ ਹਾਂ। ਜੇ ਆਪਣੇ ਆਲੂ ਤਲੇ ਗਏ, ਤੇਲ ਜ਼ਿਆਦਾ ਹੋਇਆ ਤਾਂ ਆਪਾਂ ਕੱਢ ਲਾਂਗੇ। ਠੀਕ ਹੈ ਜੀ। ਕਾਫੀ ਟਾਈਮ ਪਹਿਲਾਂ ਆਪਾਂ ਧੋ ਦਿੱਤੇ ਸੀ ਤੇ ਫਿਰ ਵੀ ਥੋੜ੍ਹੇ ਥੋੜ੍ਹੇ ਗਿੱਲੇ ਆ ਹਜੇ ਆਲੂ। ਲਓ ਜੀ, ਇੱਧਰ ਸਾਰੀਆਂ ਸਬਜ਼ੀਆਂ ਆਪਣੀਆਂ ਗਈਆਂ ਭੁੱਜ ਤੇ ਪਿਆਜ਼ ਵੀ ਆਪਣੇ ਭੁੱਜ ਗਏ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਲੂਣ, ਮਿਰਚ ਤੇ ਹਲਦੀ। ਲੂਣ ਪਾ ਦਈਏ ਆਪਾਂ, ਇਹ ਛੋਟੇ ਚਮਚੇ ਦੇ ਆਪਾਂ ਦੋ ਪਾਵਾਂਗੇ। ਤੇ ਹਰੀਆਂ ਆਪਣੇ ਕੋਲ ਹੈ ਨਹੀਂ, ਇਸ ਲਈ ਆਪਾਂ ਲਾਲ ਪਾ ਲੈਂਦੇ ਹਾਂ ਇੰਨੀਆਂ। ਤੇ ਹਲਦੀ ਪਾ ਲਈਏ। ਸਵਾਦ ਅਨੁਸਾਰ ਸਾਰੇ ਮਸਾਲੇ ਤੁਸੀਂ ਪਾ ਲਿਓ, ਘੱਟ ਨਾ ਹੋ ਜਾਏ, ਸਾਰੇ ਜ਼ਿਆਦਾ ਖਾਂਦੇ ਨੇ। ਤੇ ਵਿੱਚ ਹੀ ਸੁੱਟ ਲੈਂਦੇ ਹਾਂ ਆਪਾਂ ਆਹ ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਚੱਲ ਰੰਗ ਜਿਹਾ ਆ ਜਾਂਦਾ, ਕੌੜੀ ਤਾਂ ਹੁੰਦੀ ਨਹੀਂ। ਵਿੱਚ ਆਪਾਂ ਸੁੱਟ ਲੈਂਦੇ ਹਾਂ ਆਹ ਸਾਬਤ ਮਿਰਚ, ਸਾਬਤ ਲਾਲ ਮਿਰਚ ਕੁੱਟੀ ਹੋਈ, ਜਿਹਨੂੰ ਹੁਣ ਆਪਾਂ ਬੜਿਆ ਬੜਿਆ ਬੜੇ ਅੰਗਰੇਜ਼ੀ ਚ ਨਾਂ ਲੈਂਦੇ ਹਾਂ। ਆਪਣੀਆਂ ਨਾਨੀਆਂ ਦਾਦੀਆਂ ਇਹ ਕੁੰਡੇ 'ਚ ਕੁੱਟ ਕੇ ਪਾਉਂਦੀਆਂ ਹੁੰਦੀਆਂ ਸੀਗੀਆਂ ਤੇ ਹੁਣ ਇਹ ਪੁੜੀਆਂ 'ਚ ਆਉਣ ਲੱਗ ਗਈਆਂ। ਉਦੋਂ ਬੀਬੀਆਂ ਕਹਿੰਦੀਆਂ ਸੀ, ਫਲਾਣੀ ਚੀਜ਼ ਕਿਹੜਾ ਪੁੜੀਆਂ 'ਚ ਵਿਕਦੀ, ਵਿਕਣ ਲੱਗ ਗਈਆਂ ਨਾ ਸਾਰਾ ਕੁਛ ਪੁੜੀਆਂ 'ਚ। ਜਰਾ ਕੁ ਹੁਣ ਪੁੜੀਆਂ ਤੋਂ ਪਾਊਚ ਹੋ ਗਏ।
ਪਹਿਲਾਂ ਸਾਰਾ ਕੁਝ ਇਸ ਤਰ੍ਹਾਂ ਦੇਸੀ ਘਿਓ ਵਰਤਦੇ ਸੀ ਆਪਾਂ। ਕਾਲੀਆਂ ਮਿਰਚਾਂ ਵੀ ਪਾ ਲੈਂਦੇ ਹਾਂ ਵਿੱਚ। ਕਾਲੀ ਮਿਰਚ ਆ ਜਿਹੜੀ ਆਪਾਂ ਇਹਦੇ ਵਿੱਚ ਨਾ ਨਾਲ ਦੀ ਨਾਲ ਹੀ ਕੁੱਟਦੇ ਹਾਂ, ਵਧੀਆ ਲੱਗਦੀ ਹੈ। ਲਓ ਜੀ, ਲਸਣ ਗੰਢਾ ਜਿਹੜਾ ਕੁੱਟਿਆ ਹੋਇਆ ਸੀ ਉਹ ਆਪਾਂ ਭੁੱਲ ਗਏ ਸੀ, ਉਹ ਵੀ ਵਿੱਚ ਪਾ ਦਿੱਤਾ। ਭੁੱਜ ਜੂਗਾ। ਪਾਣੀ ਆਪਾਂ ਨਹੀਂ ਪਾਇਆ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਸ਼ਿਮਲਾ ਮਿਰਚ ਆ ਜਿਹੜੀ, ਇਹਨੂੰ ਆਪਾਂ ਘੱਟ ਪਕਾਉਂਦੇ ਆ, ਇਹਨੂੰ ਆਪਾਂ ਥੋੜਾ ਜਿਹਾ ਗ੍ਰੀਨ ਗ੍ਰੀਨ ਰੱਖਦੇ ਆ। ਤੇ ਦੇਖੋ, ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈ। ਤੇ ਜਿਹੜੇ ਆਲੂ ਨੇ, ਇਹ ਮੈਨੂੰ ਵੱਡੇ ਵੱਡੇ ਥੋੜੇ ਜਿਹੇ ਪਸੰਦ ਨੇ ਤੇ ਬਣ ਕੇ ਬਿਲਕੁਲ ਤਿਆਰ ਨੇ। ਥੋੜਾ ਜਿਹਾ ਤੁਸੀਂ ਬਾਅਦ ਚ ਸਾਰਾ ਕੁਝ ਪਾ ਕੇ ਅੱਧਾ ਕੁ ਕੱਪ ਪਾਣੀ ਪਾ ਦਿਓ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਸ ਤਰੀਕੇ ਦੇ ਨਾਲ ਆਪਾਂ ਨੂੰ ਇਹ ਜ਼ਿਆਦਾ ਡੀਪ ਫਰਾਈ ਨਹੀਂ ਕਰਨਾ ਪੈਂਦਾ। ਠੀਕ ਹੈ ਜੀ। ਪਨੀਰ ਹੋਵੇ ਪਾ ਲਿਓ, ਨਹੀਂ ਤੇ ਨਾ ਸਹੀ। ਜੀ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ।